ਬੇਬੇ।
ਹਾਂ ਭਾਈ।
ਕੋਈ ਬੋਲੀ ਸੁਣਾ ਦਿਓ ਹੋਰ, ਤੁਹਾਡੇ ਕੋਲ ਤਾਂ ਬੋਲੀਆਂ ਵਾਲੀਆਂ ਨੇ। ਕੋਈ ਗੀਤ, ਕੋਈ ਬੋਲੀ, ਕੁਛ ਵੀ ਮਰਜ਼ੀ ਸੁਣਾ ਦਿਓ।
ਬੋਲੀ ਬੋਲੀ ਸੁਣਾਵਾਂ ਭਾਈ? ਜੇ ਜਿਹਾ ਮੈਨੂੰ ਆਉਂਦੀ ਹੈ ਉਹ ਮੈਂ ਤੈਨੂੰ ਦੱਸ ਦਿੰਦੀ ਹਾਂ ਕਮਲੀ ਗੌਲੀ ਦੀ।
ਹਾਂ। ਨਾ, ਤੁਹਾਡੀਆਂ ਕਮਲੀਆਂ ਬੋਲੀਆਂ ਬੋਲੀਆਂ ਥੋੜ੍ਹੀ ਹੁੰਦੀਆਂ ਨੇ, ਤੁਹਾਡੇ ਵਰਗੀਆਂ ਬੋਲੀਆਂ ਕੌਣ ਪਾ ਲੂਗਾ? ਤੁਸੀਂ ਤਾਂ ਇੰਨੇ ਵਧੀਆ ਮੋਹਰੀ ਹੋ ਬੋਲੀਆਂ ਦੇ।
ਨਹੀਂ। ਅੱਛਾ।
ਹਾਂ, ਇਹੋ ਜਿਹੀਆਂ ਬੋਲੀਆਂ ਤਾਂ ਊਈਂ ਨਹੀਂ ਕਿਸੇ ਨੂੰ ਆਉਂਦੀਆਂ। ਅੱਜ ਕੱਲ੍ਹ ਦੀਆਂ ਕੁੜੀਆਂ ਕੋਈ ਬੋਲੀ ਪਾਉਂਦੀਆਂ ਨੇ? ਡੀ ਜੇ ਲਾ ਲੈਂਦੀਆਂ ਨੇ, ਨੱਚੀ ਜਾਂਦੀਆਂ ਨੇ।
ਨੱਚੀ ਜਾਂਦੀਆਂ ਨੇ, ਉੱਚੇ ਪਾ ਲੈਂਦੇ ਨੇ ਪਜਾਮੇ। ਹਾਂ, ਨਾ ਠੀਕ ਹੈ।
ਵਾਲ ਖੋਲ੍ਹ ਲੈਂਦੀਆਂ ਨੇ, ਕਦੇ ਉੱਧਰ ਵਾਲ ਮਾਰਦੀਆਂ ਨੇ, ਕਦੇ ਉੱਧਰ ਮਾਰਦੀਆਂ ਨੇ, ਠੁਮਕੇ ਮਾਰੀ ਜਾਂਦੀਆਂ ਨੇ, ਨੱਚੀ ਜਾਂਦੀਆਂ ਨੇ।
ਹਾਂ, ਬਾਲ ਖੋਲ੍ਹ ਲੈਂਦੇ ਨੇ, ਹਾਂ। ਮਾਰੀ ਜਾਂਦੀਆਂ ਨੇ ਠੁਮਕ ਤੇ ਠੁਮਕਾ, ਠੁਮਕ ਤੇ ਠੁਮਕਾ ਸਿੱਟੀ ਜਾਂਦੀਆਂ ਨੇ।
ਸਹੀ ਗੱਲ ਹੈ। ਕਿੱਥੇ ਕਿੱਥੇ ਵੀ ਬੋਲੀ ਪਾ ਕੇ ਪੰਜਾਬਣ ਨੇ ਨੱਚਣਾ, ਪੰਜਾਬਣ ਦੀ ਧਮਕ ਪੈਂਦੀ ਹੈ, ਫਿਰ ਪਤਾ ਲੱਗਦਾ ਵੀ ਪੰਜਾਬਣਾਂ ਆ ਗਈਆਂ, ਪੰਜਾਬਣਾਂ ਦੀ ਡਾਰ ਆ ਗਈ।
ਨੱਚਣਾ ਹੁੰਦੀ ਆ ਫਿਰ ਫਿਰ ਸਾਰੀਆਂ ਫਿਰ ਗਿੱਧਾ ਪਾਉਂਦੀਆਂ ਨੇ, ਸਾਰੀਆਂ ਫਿਰ ਬੋਲੀ ਚੱਕਦੀਆਂ ਨੇ।
ਬੋਲੀਆਂ ਪਾਉਂਦੀਆਂ ਨੇ ਅਤੇ ਉਹਨਾਂ ਦੀ ਧਮਕੀ ਅੱਡ ਹੁੰਦੀ ਹੈ, ਅੱਡੀ ਦੀ ਵੱਡੀ ਵੱਜਦੀ ਹੈ ਅਤੇ ਫਿਰ ਅਤੇ ਨਾਲ ਪੈਂਦੀ ਹੈ ਬੋਲੀ, ਫਿਰ ਪੈਂਦੀਆਂ ਨੇ ਧਮਾਲਾਂ ਜੱਟੀਆਂ ਦੀਆਂ।
ਅੱਡੀ
ਉਹ ਹੁੰਦੀ ਆ, ਉਹ ਹੁੰਦਾ ਗਿੱਧਾ।
ਅੱਡੀ ਹਾਂ, ਅੱਡੀ ਵੱਜਦੀ ਗਵਾਂਢੀਆਂ ਨੇ।
ਹਾਂ, ਜਦੋਂ ਅੱਡੀ ਵੱਜਦੀ ਹੈ ਪੰਜਾਬਣ ਦੀ ਅਤੇ ਉਹ ਤਾਂ ਹੀ ਤਾਂ ਕਹਿੰਦੇ ਹੁੰਦੇ ਨੇ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ। ਅਸਲੀ ਨੱਚਣਾ ਤਾਂ ਉਹੀ ਹੈ ਜਿਹੜਾ ਬੋਲੀ ਪਾ ਕੇ ਨੱਚਣਾ ਹੈ।
ਉਹੀ ਹੈ, ਹਾਂ,
ਅਸਲੀ ਨੱਚਣਾ ਉਹੀ ਹੁੰਦਾ ਹੈਗਾ ਪੰਜਾਬਣਾਂ ਦਾ, ਅਸਲੀ ਗਿੱਧਾ ਭੰਗੜਾ ਹੀ ਹੈ।
ਉਹੀ ਹੁੰਦਾ ਗਿੱਧਾ ਭੰਗੜਾ।
ਸਹੀ ਗੱਲ ਹੈ। ਚੱਲ ਡੀ ਜੇ 'ਤੇ ਤਾਂ ਕਦੇ ਕਦੇ ਚਲੋ ਵਿਆਹ ਸ਼ਾਦੀਆਂ ਚਲੋ ਬੰਦੇ ਨੂੰ ਨੱਚਣਾ ਵੀ ਪੈਂਦਾ ਹੈ ਨਾ, ਮਜਬੂਰੀ ਹੁੰਦੀ ਹੈ, ਪਰ ਰੋਜ਼ ਹੀ ਤਾਂ ਨਹੀਂ ਵੀ ਆਪਾਂ ਡੀ ਜਿਆਂ 'ਤੇ ਨੱਚੀ ਜਾਈਏ।
ਸੱਚੀ ਗੱਲ ਆ।
ਬੋਲੀਆਂ ਪਾਓ, ਆਪਣਾ ਨੱਚੋ, ਗਿੱਧਾ ਪਾਓ।
ਤਾਂ ਨੱਚੋ, ਹਾਂ।
ਚੱਲ ਬੀਬੀ, ਫਿਰ ਸੁਣਾ ਤੁਹਾਡੇ ਟਾਈਮ ਦੀ, ਤੁਸੀਂ ਤਾਂ ਬਾਹਲਾ ਨੱਚਦੀਆਂ ਹੁੰਦੀਆਂ ਸੀਗੀਆਂ ਚੁੰਨੀਆਂ ਜਿਹੀਆਂ ਲੈ ਲੈ ਕੇ, ਹੈ ਨਾ? ਤਮਾਸ਼ੇ ਜਿਹੇ ਕਰਨੇ ਤੁਸੀਂ ਨੇ ਤਾਂ, ਪਤਾ ਨਹੀਂ ਕੀ ਕੁਛ ਕਰਦੀਆਂ ਸੀ।
ਨੱਚਦੀਆਂ ਹੁੰਦੀਆਂ, ਬਾਹਲਾ ਕੁਛ ਕਰਦੀਆਂ ਹੁੰਦੀਆਂ।
ਸੱਚੀ ਗੱਲ ਮੈਂ ਮੇਰੀ ਬੀਬੀ, ਮੈਨੂੰ ਪਤਾ ਕਿੱਥੋਂ ਪਤਾ ਬੀਬੀ, ਮੈਂ ਬਹੁਤ ਛੋਟੀ ਜਿਹੀ ਹੁੰਦੀ ਸੀ, ਮੈਂ ਮੇਰੀ ਬੀਬੀ ਨੇ ਜਦੋਂ ਨੱਚਣਾ ਹੈ ਨਾ ਗਿੱਧੇ ਦੇ ਵਿੱਚ, ਫੱਗਣ ਦਾ ਗਿੱਧਾ ਪੈਣਾ, ਅਤੇ ਮੇਰੀ ਬੀਬੀ ਨੇ ਜਦੋਂ ਨੱਚਣਾ ਨਾ, ਉਹਨੇ ਕੋਈ ਤਮਾਸ਼ਾ ਕਰਨਾ, ਤਾਂ ਮੈਂ ਨਾ ਐਂ ਨਾ ਇੱਧਰ ਉੱਧਰ ਦੀ ਹੇਠਾਂ ਦੀ ਨਿਕਲ ਨਿਕਲ ਕੇ ਅੱਧੀ ਵਿਚਾਲੇ ਨਾ ਬੀਬੀ ਮੇਰੀ ਬੀਬੀ ਨੂੰ ਦੇਖਣਾ ਫਿਰ ਨੱਚਦੀ ਨੂੰ, ਵੀ ਮੇਰੀ ਬੀਬੀ ਕਿਵੇਂ ਨੱਚਦੀ ਹੈ।
ਹੂੰ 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 ਆਹੋ। ਆਹੋ, ਨੱਚਦੀ ਆ।
ਅਤੇ ਕਈ ਵਾਰੀ ਤਾਂ ਨਾ ਧੱਕਾ ਧੁੱਕਾ ਵੱਜਦਾ ਮੈਨੂੰ, ਮੈਂ ਡਿੱਗ ਜਾਂਦੀ ਉੱਥੇ, ਫਿਰ ਮੈਂ ਰੋਣ ਲੱਗ ਜਾਂਦੀ।
ਨੀ ਪੈਂਦੀ, ਹਾਂ ਹਾਂ ਹਾਂ।
ਹਾਂ, ਪਰ ਮੈਨੂੰ ਨਾ ਉਦੋਂ ਬਹੁਤ ਸੋਹਣਾ ਲੱਗਦਾ ਸੀ ਜਦੋਂ ਮੇਰੀ ਬੀਬੀ ਨੇ ਨੱਚਣਾ, ਕੋਈ ਤਮਾਸ਼ਾ ਕਰਨਾ ਹੈ ਨਾ, ਸਿਰ 'ਤੇ ਉਹਨਾਂ ਨੇ ਚੁੰਨੀ ਲੈ ਲੈਣੀ, ਕਿਸੇ ਨੇ ਬਹੂ ਬਣ ਜਾਣਾ, ਕਿਸੇ ਨੇ ਪ੍ਰਾਹੁਣਾ ਬਣ ਜਾਣਾ ਹੈ ਨਾ, ਇੱਕ ਦੂਜੀ ਨੂੰ ਮਤਲਬ ਕਿ ਵੀ ਐਂ ਮਿਹਣੇ ਜਿਹੇ ਦੇ ਕੇ, ਸਿੱਠਣੀਆਂ ਜਿਹੀਆਂ ਦੇ ਕੇ ਉਹਨਾਂ ਨੇ ਨੱਚਣਾ, ਉਹਨੇ ਘਰ ਵਾਲੇ ਨੂੰ ਬੋਲੀ ਪਾਉਣੀ, ਫਿਰ ਉਹਨੇ ਘਰ ਵਾਲੀ ਨੂੰ ਬੋਲੀ ਪਾਉਣੀ, ਇੱਦਾਂ ਕਰ ਕਰਕੇ ਨਾ ਬਹੁਤ ਹੀ ਜ਼ਿਆਦਾ ਸੋਹਣਾ ਤਮਾਸ਼ਾ ਰਚਾਇਆ ਜਾਂਦਾ ਸੀਗਾ।
ਤਮਾਸ਼ਾ ਕਰਨਾ। ਹਾਂ, ਬਣ ਜਾਣਾ। ਪਾਉਣੀ, ਹਾਂ। ਇਸ ਤਰ੍ਹਾਂ ਹੀ, ਹਾਂ। ਹੂੰ
ਅਤੇ ਮੈਂ ਉਹ ਦੇਖਦੀ ਹੁੰਦੀ ਸੀਗੀ, ਮੈਨੂੰ ਬਹੁਤ ਸੋਹਣਾ ਲੱਗਦਾ ਸੀ ਬੀਬੀ।
ਹੂੰ।
ਅਤੇ ਮੈਨੂੰ ਤਾਂ ਪਤਾ ਹੈਗਾ ਵੀ ਤੁਹਾਡੇ ਟਾਈਮ ਵਾਲਾ ਤਮਾਸ਼ੇ ਤਾਂ ਹੁਣ ਹੈ ਹੀ ਨਹੀਂ, ਅਤੇ ਉਵੇਂ ਤਾਂ ਹੁਣ ਕੋਈ ਕਰਦਾ ਹੀ ਨਹੀਂ ਹੈਗਾ।
ਨਾ ਨਾ।
ਅਤੇ ਮੈਂ ਵੀ ਹੁਣ, ਮੈਨੂੰ ਵੀ ਤਾਂ ਹੀ ਸ਼ੌਂਕ ਹੈਗਾ, ਜੇ ਮੈਂ ਆਪਣੀ ਮੰਮੀ ਨੂੰ ਦੇਖਦੀ ਹੁੰਦੀ ਸੀ। ਫਿਰ ਮੇਰੀ ਮੰਮੀ ਨਾ ਸੱਭਿਆਚਾਰਕ ਪ੍ਰੋਗਰਾਮਾਂ 'ਚ ਜਾਂਦੇ ਸੀਗੇ, ਅਤੇ ਉੱਥੇ ਮੇਰੀ ਮੰਮੀ ਨੇ ਜਿੱਥੇ ਵੀ ਜਾਣਾ, ਹਰ ਇੱਕ ਜਗ੍ਹਾ ਮੇਰੀ ਮੰਮੀ ਨੂੰ ਸਨਮਾਨਿਤ ਕਰਦੇ ਸੀਗੇ।
ਆਹੋ। ਉਹ ਲੀਝ ਪੈ ਜਾਂਦੀ ਆ ਫਿਰ।
ਹਾਂ, ਕਿਉਂਕਿ ਮੇਰੀ ਮੰਮੀ ਬਹੁਤ ਜ਼ਿਆਦਾ ਇਹਦੇ ਵਿੱਚ ਨਾ ਉਹ ਸੀਗੇ, ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਕੁਛ ਆਉਂਦਾ ਸੀਗਾ।
ਹੂੰ ਹੂੰ।
ਸੱਭਿਆਚਾਰਕ ਪ੍ਰੋਗਰਾਮਾਂ 'ਚ ਬਹੁਤ ਸ਼ਾਮਲ ਹੁੰਦੇ ਸੀ ਉਹ।
ਅੱਛਾ।
ਹੂੰ, ਉਹਨੂੰ ਬੋਲੀਆਂ, ਗਿੱਧਾ, ਮਤਲਬ ਕਿ ਬਹੁਤ ਨੌਲੇਜ ਹੈ। ਤੁਹਾਡੇ ਵਾਂਗੂ ਹੀ ਆਈ ਵੀ ਮਤਲਬ ਮੇਰੀ ਬੀਬੀ ਦਾ ਤੁਹਾਨੂੰ ਪਤਾ ਹੀ ਹੈ, ਮੇਰੀ ਬੀਬੀ ਕਿੰਨੇ ਬੋਲੀਆਂ ਪਾਉਂਦੇ ਨੇ ਨਾ।
ਆਹੋ। ਪਾਉਂਦੇ ਨੇ।
ਹਾਂ, ਹੁਣ ਤੁਸੀਂ ਤੁਹਾਨੂੰ ਤੁਸੀਂ ਤੁਹਾਨੂੰ ਮਿਲਦੇ ਨੇ, ਮੇਰੀ ਬੀਬੀ ਤੁਹਾਨੂੰ ਦੱਸਦੀ ਨੇ, ਤੁਹਾਨੂੰ ਤੁਹਾਨੂੰ ਵੀ ਤਾਂ ਸੁਣਾਉਂਦੇ ਨੇ ਬੋਲੀਆਂ।
ਹਾਂ।
ਫਿਰ ਤੇ ਹੁਣ ਐਂ ਮੇਰੀ ਬੀਬੀ ਨੂੰ ਆਉਂਦੀਆਂ ਨੇ, ਐਂ ਤੁਹਾਨੂੰ ਆਉਂਦੀਆਂ ਨੇ, ਦੇਖ ਨਾ, ਤੁਹਾਨੂੰ ਸਾਰੀਆਂ ਨੂੰ ਆਉਂਦੀਆਂ ਨੇ ਵੀ ਪੁਰਾਣੀਆਂ ਬੁੜੀਆਂ ਨੂੰ।
ਪੁਰਾਣੀਆਂ ਬੁੜੀਆਂ ਨੂੰ।
ਹੂੰ, ਤੇ ਸੁਣਾ ਦੇ ਕੋਈ ਹੋਰ ਬੋਲੀ।
ਸੁਣਾਦਾ ਭਾਈ?
ਹਾਂ।
ਰਾਤਾਂ ਕਾਲੀਆਂ ਕੱਲੀ ਨੂੰ ਡਰ ਆਵੇ, ਛੁੱਟੀ ਲੈ ਕੇ ਆ ਜਾ ਫੌਜੀਆ।
ਰਾਤਾਂ ਕਾਲੀਆਂ ਕੱਲੀ ਨੂੰ ਡਰ ਆਵੇ,
ਛੁੱਟੀ ਲੈ ਕੇ ਆ ਜਾ ਫੌਜੀਆ। ਸਾਨੂੰ ਸਾਹਿਬ ਛੁੱਟੀਆਂ ਨਾ ਦੇਵੇ, ਪੇਕਿਆਂ ਨੂੰ ਜਾ ਗੋਰੀਏ। ਸਾਨੂੰ ਸਾਹਿਬ ਛੁੱਟੀਆਂ ਨਾ ਦੇਵੇ, ਪੇਕਿਆਂ ਨੂੰ ਜਾ ਗੋਰੀਏ।
ਲੈ ਕਿੰਨੀ ਸੋਹਣੀਆਂ ਬੋਲੀਆਂ ਨੇ ਬੀਬੀ ਤੁਹਾਡੀਆਂ, ਬਹੁਤ ਸੋਹਣੀਆਂ। ਇੱਕ ਤੁਸੀਂ ਉਹ ਪਾਉਂਦੇ ਹੁੰਦੇ ਹੋ ਤਿੱਤਰ ਵਾਲੀ, ਪਤਾ ਨਹੀਂ ਕਿਵੇਂ ਜੀ।
ਛੁੱਟੀ ਲੈ ਲੈ ਬਚਨੇ ਦਾ ਬਾਪੂ, ਬਚਨ ਬਰਾ ਗਿਆ।
ਹਾਂ, ਛੁੱਟੀ ਲੈ ਲੈ ਬਚਨੇ ਦੇ ਆ ਬਾਪੂਆ, ਬਚਨ ਬਰਾਗ ਗਿਆ। ਆਹ ਕਿੰਨੀ ਸੋਹਣੀ ਬੋਲੀ ਹੈ, ਸੁਣਾਓ ਫਿਰ।
ਛੁੱਟੀ ਲੈ ਲੈ ਬਚਨੇ ਦਿਆ ਬਾਪੂ, ਬਚਨ ਬਰਾਗ
ਗਿਆ। ਛੁੱਟੀ ਲੈ ਲੈ ਬਚਨੇ ਦਿਆ ਬਾਪੂ, ਬਚਨ ਬਰਾਗ ਗਿਆ।
ਸਾਨੂੰ ਸਾਹਿਬ ਛੁੱਟੀਆਂ ਨਾ ਦੇਵੇ, ਬਚਨੇ ਨੂੰ ਲੈ ਦੇ ਬੱਤਕਾਂ। ਸਾਨੂੰ ਸਾਹਿਬ ਛੁੱਟੀਆਂ ਨਾ ਦੇਵੇ, ਬਚਨੇ ਨੂੰ ਲੈ ਦੇ ਬੱਤਕਾਂ।
<laughs>
ਵੀ ਬੱਤਕਾਂ ਨਾਲ ਖੇਡੀ ਜਾਊ।
ਵੀ ਬੱਤਕਾਂ ਲੈ ਦੇ ਉਹਨੂੰ ਖੇਡਣ ਨੂੰ, ਪਰ ਮੈਨੂੰ ਛੁੱਟੀ ਨਹੀਂ ਮਿਲਦੀ ਹੈ ਨਾ।
ਜੀ ਤਾਂ ਉਹਦਾ ਨਹੀਂ ਲੱਗਦਾ, ਬਹਾਨੇ ਨਾਲ ਸਾਦੀ ਸੀ।
ਹਾਏ।
ਹੋਰ ਉਹ ਫਿਰ ਵੀ ਮੈਨੂੰ ਛੁੱਟੀ ਨਹੀਂ ਦਿੰਦਾ ਸਾਹਿਬ, ਮਾਮਾ ਕਿਵੇਂ।
ਉਹ ਐ ਕਹਿੰਦਾ ਸੀ ਮੈਂ ਕਿਵੇਂ ਆਵਾਂ?
ਵੀ ਕਿਵੇਂ ਆਵਾਂ, ਵੀ ਸਾਹਿਬ ਛੁੱਟੀ ਦੇਊ ਤਾਂ ਹੀ ਆਊਂ।
ਉਹ ਆਨੇ ਬਹਾਨੇ ਲਾਉਂਦੀ ਸੀ ਕਦੇ ਕਿਸੇ ਕਿਸੇ ਚੀਜ਼ ਨੂੰ ਕਹਿੰਦੀ ਸੀ ਆ ਮੁੰਡਾ ਰੋਂਦਾ ਹੈ ਹਨਾ।
ਉਹ ਆਨੇ ਬਹਾਨੇ ਲਾਉਂਦਾ ਸੀ ਉਹ। ਹਾਂ ਹਾਂ, ਉਹ ਕਦੇ ਰਾਤਾਂ ਕਾਲੀਆਂ ਕਹਿੰਦੀ ਸੀ, ਉਹ ਕਹਿੰਦਾ ਪੇਕਿਆਂ ਨੂੰ ਵਗ ਜਾ।
ਪਰ ਆਉਣਾ ਨਹੀਂ ਹੈਗਾ ਛੁੱਟੀ ਲੈ ਕੇ।
ਗੱਲਾਂ ਸੱਚੀਆਂ ਨੇ ਇਹ, ਝੂਠ ਨਹੀਂ। ਅੱਗੇ ਆਉਂਦੇ ਸੀ ਦੋ ਦੋ ਸਾਲ।
ਹਾਏ ਹਾਏ।
ਹਾਂ।
ਕਿੰਨਾ ਔਖਾ ਸੀਗਾ ਨਾ।
ਕਿੰਨਾ ਔਖਾ ਸੀ।
ਸਹੁਰੇ ਘਰ ਕੱਟਣਾ ਪੈਂਦਾ ਸੀ ਨਾ।
ਹਾਂ, ਜਦ ਐਂ ਕਹਿੰਦੀਆਂ ਹੁੰਦੀਆਂ, ਅੱਧੀ ਰੰਡੀ ਵੇ ਸੁਹਾਗਣ ਸਾਰੀ, ਤੀਵੀਂ ਨੌਕਰ।
ਫਿਰ ਕੋਈ ਨੌਕਰ ਦੀ ਬੋਲੀ ਵੀ ਸੁਣਾ ਦਿਓ, ਜਿਹੜੇ ਫੌਜੀ ਅ, ਨੌਕਰ ਜਾਂਦੇ ਨੇ ਉਹਨਾਂ ਦੀ।
ਜਾਂਦੇ ਤੇ ਫਿਰ ਅੱਗੇ ਦੋ ਸਾਲਾਂ ਮਗਰ ਆਉਂਦੀਆਂ, ਫਿਰ ਕੁੜੀਆਂ ਬੋਲੀ ਪਾਉਂਦੀਆਂ।
ਹਾਂ, ਕਿਵੇਂ?
ਪਾਉਂਦੀਆਂ ਤੇ ਬੋਲੀ ਕਹਿੰਦੀ, ਅੱਧੀ ਰੰਡੀ ਵੇ ਸੁਹਾਗਣ ਸਾਰੀ, ਤੀਵੀਂ ਨੌਕਰ ਦੀ।
ਅੱਧੀ ਰੰਡੀ ਵੇ ਸੁਹਾਗਣ
ਸਾਰੀ, ਤੀਵੀਂ
ਨੌਕਰ ਦੀ। ਸਹੀ ਗੱਲ ਹੈ ਵੀ ਹਾਂ, ਅੱਧੇ ਅੱਧਾ ਰਣਵੇਸੇ ਕਰਦੀ ਹੈ ਸਾ- ਸਾਰੀ ਜ਼ਿੰਦਗੀ ਤਾਂ ਉਹ ਆਉਂਦਾ ਨਹੀਂ ਛੁੱਟੀ ਹੈ ਨਾ।
ਆਉਂਦਾ ਨਹੀਂ ਦੋ ਦੋ ਸਾਲ।
ਹਾਂ, ਵਿਚਾਰੀ ਰੰਡੀਆਂ ਵਾਂਗੂ ਕੱਟਦੀ ਹੈ, ਸਹੀ ਗੱਲ ਹੈ। ਨਾ ਕੋਈ ਸੁਰਖੀ ਬਿੰਦੀ ਲਾ ਸਕਦੀ ਹੈ ਨਾ, ਜੇ ਅਗਲੀ ਲਾ ਲੂਗੀ ਅਗਲਾ ਕਹੂਗਾ ਲੈ ਇਹ ਤਾਂ ਹਾਂ, ਮਤਲਬ ਕਿ ਬਹੁਤ ਔਖਾ ਸੀਗਾ ਉਸ ਟਾਈਮ ਹਨਾ।
ਦਿਖਾਉਂਦੀ ਆ। ਬਹੁਤ।
ਤਾਂ ਹੀ ਬੋਲੀਆਂ ਇੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇ ਨਾ ਨੌਕਰਾਂ ਦੀਆਂ।
ਕਹਿੰਦੀ ਧੀਏ ਮਸਾਂ ਨੀ ਸੁਹਾਗਣ ਕੀਤੀ, ਰੰਡੀ ਰੰਡੀਆਂ ਦੇ ਕੋਲ ਨਾ ਖੜੀ। ਕਹਿੰਦੀ ਰੰਡੀ ਹੋਣ ਨੂੰ ਬੜਾ ਚਿੱਤ ਕਰਦਾ, ਰੰਡੀਆਂ ਦੇ ਪੈਣ ਕੰਡੀਆਂ।
ਫਿਰ ਇਹ ਨੌਕਰ ਦੀ।
ਨੌਕਰ ਦੀ ਹੋਰ ਸੁਣਾਵਾਂ?
ਹਾਂ।
ਧੀਏ ਮਸਾਂ ਨਾ ਅੱਧੀ ਰੰਡੀ ਇਹ ਤਾਂ ਕਹਿਤਾ ਹਨਾ।
ਹੂੰ।
ਧੀਏ ਮਸਾਂ ਨੀ ਸੁਹਾਗਣ ਕੀਤੀ, ਰੰਡੀਆਂ ਦੇ ਕੋਲ ਨਾ ਖੜੀ।
ਧੀਏ ਮਸਾਂ ਨੀ ਸੁਹਾਗਣ ਕੀਤੀ, ਰੰਡੀਆਂ ਦੇ ਕੋਲ ਨਾ ਖੜੀ।
ਰੰਡੀ ਹੋਣ ਨੂੰ ਬੜਾ ਚਿੱਤ ਕਰਦਾ, ਰੰਡੀਆਂ ਦੇ ਪੈਣ ਕੰਡੀਆਂ। ਰੰਡੀ ਹੋਣ ਨੂੰ ਬੜਾ ਚਿੱਤ ਕਰਦਾ,
ਰੰਡੀਆਂ ਦੇ ਪੈਣ ਕੰਡੀਆਂ। ਇਹ ਕਾਹਤੋਂ ਕਹਿੰਦੀ ਹੈ ਵੀ ਰੰਡੀ ਹੋਣ ਨੂੰ ਚਿੱਤ ਕਰਦਾ?
ਮੈਂ ਬੋਲੀਆਂ ਸੁਣ ਤੋਰੀਆਂ ਹੋਈਆਂ ਨੇ, ਬਸ ਉਹੀ ਚੌੜ 'ਚ ਗੱਲਾਂ ਕਰਦੀਆਂ ਨੇ ਵੀ ਰੰਡੀ ਹੋਣਾ ਕਿਤੇ ਸੌਖਾ।
ਹਾਏ, ਰੰਡੀ ਵਾਲਾ ਗੀਤ ਵੀ ਹੈ, ਦੱਸੋ।
ਹਾਂ ਹਾਂ, ਇਹ ਬੋਲੀਆਂ ਨੇ।
ਲੈ, ਰੰਡੀ ਨੂੰ ਹੋਣ ਨੂੰ ਕਿਹਦਾ ਜੀ ਕਰਦਾ ਹੁੰਦਾ ਹੈਗਾ?
ਕਿਹਦਾ ਜੀਅ
ਸੁਹਾਗਣਾ ਹੀ ਸੁਹਾਗਣਾ ਹੀ ਵਧੀਆ ਲੱਗਦੀਆਂ ਨੇ ਆਪਦੇ ਪਰਿਵਾਰਾਂ ਦੇ ਵਿੱਚ ਹਨਾ।
ਸੁਹਾਗਣਾਂ ਹੀ ਵਧੀਆ ਲੱਗਦੀਆਂ।
ਲੈ ਇਹ ਵੀ ਬੋਲੀਆਂ ਨੇ, ਦੱਸ ਲੈ। ਫਿਰ ਉਹ ਦੁਖੀ ਹੋ ਕੇ ਕਹਿੰਦੀ ਹੈ ਵੀ ਰੰਡੀ ਹੋਣ ਨੂੰ ਜੀ ਕਰਦਾ, ਜਿਹੜੀ ਕੋਈ ਦੁਖੀ ਹੋਊਗੀ ਘਰੋਂ ਹਨਾ।
ਦੁਖੀ ਹੋਊ ਬਈ, ਰੰਡੀਆਂ ਦੇ ਪੈਣ ਕੰਡੀਆਂ।
ਹਾਂ, ਵੀ ਕੁੰਡੀਆਂ ਕੀ?
ਕੰਡੀਆਂ ਬਈ, ਕੰਡੀ ਪਾਉਂਦੇ ਹੁੰਦੇ ਅੱਗੇ, ਕੰਡੀਆਂ ਹੁੰਦੀਆਂ।
ਕੰਨਾਂ 'ਚ ਹੈ?
ਕੰਨਾਂ, ਨੱਕਾਂ 'ਚ, ਕੰਨਾਂ 'ਚ।
ਅੱਛਾ।
ਕੰਡੀ ਹੁੰਦੀ ਗਲ 'ਚ।
ਅੱਛਾ, ਵੀ ਮੈਂ ਤਾਂ ਰੰਡੀ ਹੋ ਜਾ, ਮਤਲਬ ਐਂ ਕਹਿੰਦੀ ਹੁੰਦੀ ਸੀਗੀ ਵੀ ਮਤਲਬ ਦੁਖੀ ਹੋ ਜਾਂਦੀ ਸੀ ਉਹ ਨਾ।
ਦੁਖੀ ਹੋ ਕੇ ਮੈਨੂੰ ਬਈ ਮੇਰੀ ਟੂਮਾਂ ਪੈਣਗੀਆਂ, ਟੂਮਾਂ ਦਾ ਚਾਅ ਕਰੂੰ ਤੇ ਟੂਮਾਂ ਦਾ ਚਾਅ ਹੁੰਦਾ।
ਅੱਛਾ, ਟੂਮਾਂ ਦੇ ਚਾਅ 'ਚ।
ਹਾਂ।
ਓਹੋ, ਇਹੋ ਜਿਹੇ ਗੀਤ ਬੋਲੀਆਂ
ਟੂਮਾਂ ਦਾ ਚਾਅ ਹੁੰਦਾ। ਕੁਮਾਰੀ ਕੁੜੀ ਕਹਿੰਦੀ ਸੀ।
ਅੱਛਾ, ਕੁਮਾਰੀਆਂ ਕੁੜੀਆਂ ਬੋਲੀਆਂ ਪਾਉਂਦੀਆਂ ਸੀ ਇਹ?
ਹਾਂ।
ਅੱਛਾ, ਵਿਆਹੀ ਤਾਂ ਹੁਣ ਕਾਹਨੂੰ ਪਾਉਂਦੀ ਸੀ ਨਾ?
ਨਾ ਨਾ, ਵਿਆਹੀ
ਅੱਛਾ ਅੱਛਾ, ਕੁਆਰੀਆਂ ਪਾਉਂਦੀਆਂ ਸੀ, ਠੀਕ ਹੈ ਠੀਕ ਹੈ।
ਬਈ ਰੰਡੀਆਂ ਦੇ ਕੰਢੀਆਂ ਪੈਂਦੀਆਂ ਨੇ।
ਹਾਂ, ਠੀਕ ਹੈ ਠੀਕ ਹੈ।
ਪਹਾੜੀਆਂ ਬਗਾਨੇ ਪੁੱਤ ਲੈ ਗਏ ਜਿਗਰੇ ਮਾਵਾਂ ਦੇ, ਧੀਆਂ ਪਾਲੀਆਂ ਬਗਾਨੇ ਪੁੱਤ ਲੈ ਗਏ ਜਿਗਰੇ ਮਾਵਾਂ ਦੇ।
ਸਹੀ ਗੱਲ ਹੈ, ਧੀਆਂ ਨੂੰ ਮਾਂ ਬਾਪ ਪਾਲਦੇ ਨੇ, ਜਿਹੜੀਆਂ ਕਰ ਦਿੰਦੇ ਨੇ, ਫਿਰ ਬਗਾਨੇ ਪੁੱਤ ਆਉਂਦੇ ਨੇ, ਵਿਆਹ ਕੇ ਆਪਦੇ ਘਰ ਲੈ ਜਾਂਦੇ ਨੇ ਨਾ।
ਪਾਲ ਕੇ ਤੋਰਦੇ ਨੇ, ਹਾਂ। ਵਿਆਹ ਕੇ ਲੈ ਜਾਂਦੇ ਨੇ।
ਫਿਰ ਉਹਨਾਂ ਦਾ ਕੋਈ ਵੱਸ ਨਹੀਂ ਚੱਲਦਾ ਕਿ ਕਿੱਥੇ ਇੱਕ ਦਿਨ ਵੀ ਨਹੀਂ ਆਪਣੇ ਧੀਆਂ ਨੂੰ ਦੂਰ ਕਰਦੇ ਆਪਣੇ ਤੋਂ ਹਨਾ।
ਕਰਦੇ, ਹਾਂ।
ਜਦੋਂ ਵਿਆਹ ਹੋ ਜਾਂਦਾ ਹੈ, ਉਹ ਤੋਂ ਬਾਅਦ ਵਿਚਾਰੇ ਉਹ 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 ਪ੍ਰਾਹੁਣੀਆਂ ਆਪਦੇ ਮਾਂ ਬਾਪਾਂ ਨੂੰ ਆਉਂਦੀਆਂ ਨੇ ਮਿਲਣ, ਫਿਰ ਫਿਰ ਉੱਥੇ ਪ੍ਰਾਹੁਣੀਆਂ ਬਣ ਜਾਂਦੀਆਂ ਨੇ ਉਹ।
ਬਣ ਜਾਂਦੀਆਂ ਨੇ।
ਉਹੀ ਪਰਿਵਾਰ 'ਚ ਦੇਖ ਲੈ, ਜਿੱਥੋਂ ਪਲ ਕੇ ਜਾਂਦੀਆਂ ਨੇ ਉਹ ਆਪਦੇ ਮਾਂ ਬਾਪਾਂ ਕੋਲ। ਸਹੀ ਗੱਲ ਹੈ, ਇਹ ਰਿਸ਼ਤਾ ਹੀ ਦੇਖ ਲਓ ਕਿਹਾ ਜਿਹਾ ਨਾ।
ਮੈਨੂੰ ਬੀਬੀ ਕਿਸੇ ਨੇ ਨਹੀਂ ਕਹਿਣਾ, ਬਾਪੂ ਤੇਰੀ ਜੀਭ ਟੱਪ ਕੇ।
ਚਲੋ ਕਹਿ ਦੋ।
ਮੈਨੂੰ
ਬੀਬੀ ਕਿਸੇ ਨੇ ਨੀ ਕਹਿਣਾ, ਬਾਪੂ ਤੇਰੀ ਜੂ ਟੱਪ ਕੇ। ਮੈਨੂੰ ਬੀਬੀ ਕਿਸੇ ਨੇ ਨੀ ਕਹਿਣਾ, ਬਾਪੂ ਤੇਰੀ ਜੂ ਟੱਪ ਕੇ। ਮਤਲਬ ਕਿ ਵੀ ਮੈਂ ਇੱਥੇ ਦੀ ਧੀ ਨਹੀਂ ਰਹਿਣੀ ਗੀ, ਫਿਰ ਤਾਂ ਮੈਂ ਵਿਆਹੀ, ਮਤਲਬ ਕਿ ਇੱਕ ਬ- ਮਤਲਬ ਕਿ ਉਹ ਬਣ ਕੇ ਜਾਊਂਗੀ ਕਿਸੇ ਦੀ ਨੂੰਹ, ਕਿਸੇ ਦੀ ਧੀ ਉਹ ਹਾਂ, ਕਿਸੇ ਦੀ ਘਰ ਵਾਲੀ ਬਣ ਕੇ ਜਾਊਂਗੀ ਵੀ, ਹੈ ਨਾ?
ਜੂਹ ਟੱਪ ਗਈ।
ਵੀ ਫਿਰ ਤਾਂ ਮੈਨੂੰ ਐਂ ਕਹਿਣਗੇ ਫਲਾਣੇ ਦੇ ਘਰ ਵਾਲੀ ਜਾਂਦੀ ਹੈ ਨਾ।
ਤੈਨੂੰ ਬੀਬੀ ਕਹਿਣਗੇ ਤੇਰੇ ਧੀਏ, ਬੀਬੀ ਕਹਿਣਗੇ ਧੀਏ ਨੀ ਤੇਰੇ ਵੀਰੇ, ਧੀਏ ਮੇਰੀ ਜੂ ਟੱਪ ਕੇ।
ਬੀਬੀ ਕਹਿਣਗੇ ਧੀਏ ਨੀ ਤੇਰੇ ਵੀਰੇ,
ਮਾੜੇ ਮੇਰੀ ਜੂ ਟੱਪ ਕੇ। ਕਿਉਂ?
ਹਾਂ, ਵੀ ਤੇਰੇ ਜਿਹੜੇ ਵੀਰ ਨੇ ਉਹੀ ਤੈਨੂੰ ਬੀਬੀ ਕਹਿਣਗੇ, ਕਹਿਣਗੇ ਉਹ ਤੇਰੇ ਕੋਲ ਜਾਣਗੇ ਵੀ, ਆਉਣਗੇ ਵੀ, ਹਨਾ?
ਹਾਂ, ਉਹ ਬੀਬੀ ਕਹਿਣਗੇ।
ਹਾਂ, ਸਹੀ ਗੱਲ ਹੈ।
ਸੱਚੀਆਂ ਨੇ ਕਿ ਝੂਠ ਨੇ?
ਸਹੀ ਗੱਲ ਹੈ ਵੀ, ਸਹੀ ਗੱਲਾਂ ਨੇ।
ਹੈਂ?
ਸਹੀ ਨੇ ਬੀਬੀ।
ਹਾਂ।
ਝੂਠ ਕਿਉਂ ਨੇ?
ਉਹ ਨਹੀਂ ਯਾਦ ਆਈਆਂ ਜਿਹੜੀ ਭੁੱਲ ਗਈ।
ਹਾਂ, ਕੋਈ ਨਾ। ਬੇਬੇ ਸੁਣਾਓ।
ਧੀਏ ਪਾੜ ਕੇ ਗੁਹਾਰਾ ਕੀਤੀ,
ਬਸ ਪੈ ਗਈ ਅੜਬਾਂ ਦੇ। ਧੀਏ ਪਾਲ ਕੇ ਗੁਹਾਰਾ ਕੀਤੀ, ਬਸ ਪੈ ਗਈ ਅੜਬਾਂ ਦੇ। ਵੀ ਪਾਲ ਪਲੋਸ ਕੇ ਇੰਨੀ ਵੱਡੀ ਕੀਤੀ ਐ।
ਕੀਤੀ ਆ, ਹਾਂ।
ਵੀ ਅੜਬਾਂ ਦੇ ਵਸ ਪੈ ਗਈ, ਵੀ ਅੜਬ ਮਿਲ ਗਏ ਅੱਗੇ।
ਅੜਬ ਮਿਲ ਗਏ ਮੂਹਰੇ।
ਹੋਰ।